Happy Holi.
Happy Holi S H O ਸਾਹਿਬ, ਹੈਪੀ ਹੋਲੀ ਜੀ ਸਾਡੇ ਪੁਲਿਸ। Happy Holi sir, happy Holi sir, happy Holi sir. ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ। ਕਿ ਸਾਡੇ ਹਿੰਦੁਸਤਾਨ ਵਾਸੀਆਂ ਨੂੰ ਹੋਲੀ ਦੀ ਬਹੁਤ ਬਹੁਤ ਮੁਬਾਰਕਾਂ। ਪਹਿਲੇ ਤੇ ਸਾਡੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਕਿ ਸਾਡੇ ਪੁਲਿਸ ਮਹਿਕਮਾ ਨੂੰ ਬਹੁਤ ਬਹੁਤ ਮੁਬਾਰਕ ਹੈ ਜੀ ਹੋਲੀ ਦੀ, ਜਿਹਦੇ ਵਿੱਚ ਕਿ ਸਾਡੇ ਪੁਲਿਸ ਮਹਿਕਮੇ ਨੇ ਅੱਜ ਜਿਹੜੀ ਹੁੱਲੜਬਾਜੀ ਜਿਹੜੀ ਇੱਥੇ ਪੰਜਾਬ ਦੇ ਵਿੱਚ ਜਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਸੀ, ਇਸ ਹੋਲੀ ਦੇ ਵਿੱਚ ਐਸੀ ਕੋਈ ਵੀ ਹੁੱਲੜਬਾਜੀ ਕੋਈ ਐਸੀ ਕੋਈ ਸੁਣਨ 'ਚ ਨਹੀਂ ਆਈ ਤੇ ਨਾ ਕੋਈ ਲਾਈ ਲੜਾਈ ਝਗੜਾ ਸੁਣਨ 'ਚ ਆਇਆ। ਤੇ ਮੈਂ ਸ਼ੁਕਰਗੁਜ਼ਾਰ ਹਾਂ ਪੁਲਿਸ ਵਾਲਿਆਂ ਦਾ, ਪੁਲਿਸ ਵਰਦੀ ਜਿਹੜੀ ਇਹਨਾਂ ਨੇ ਸੰਭਾਲੀ ਹੈ, ਜਿਹਦੀ ਸ਼ਾਨ ਸਾਂਭੀ ਹੋਈ ਹੈ, ਉਹਦੀ ਅੱਜ ਇਹਨਾਂ ਨੇ ਇੱਜ਼ਤ ਰੱਖੀ ਹੈ ਕਿ ਕਿਤੇ ਵੀ ਕੋਈ ਇਹੋ ਜਿਹੀ ਦਿੱਕਤ ਪਰੇਸ਼ਾਨੀ ਨਹੀਂ ਆਈ।
ਪਰ ਲੱਗਦਾ ਕਿ
ਡਿਊਟੀ ਤੇ ਤੈਨਾਤ ਅਧਿਕਾਰੀਆਂ ਦੇ ਨਾਲ ਹੋਲੀ ਮਨਾਉਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਰੇ ਆਪਣੇ ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਯਾਰਾਂ ਦੋਸਤਾਂ ਨਾਲ ਮਨਾਉਂਦੇ ਆ ਤੇ ਅਸੀਂ ਇੱਥੋਂ ਗੁਜ਼ਰ ਰਹੇ ਸੀਗੇ ਤੇ ਜਦੋਂ ਇਹਨਾਂ ਦੀ ਦੇਖੀ ਚੈਕਿੰਗ ਹੋ ਰਹੀ ਹੈ, ਬੜੀ ਜ਼ਬਰਦਸਤ ਚੈਕਿੰਗ ਕਰ ਰਹੇ ਕਿ ਕੋਈ ਹੁੱਲੜਬਾਜੀ ਤੇ ਨਹੀਂ ਕਰ ਰਿਹਾ, ਤੇ ਸਾਡਾ ਮਨ ਕੀਤਾ, ਆਪਣਾ ਮਨ ਦੀ ਰੂਹ ਕੀਤੀ ਕਿ ਇਹਨਾਂ ਦਾ ਸਾਰੇ ਇਹ ਵੀ ਸਾਡਾ ਪਰਿਵਾਰ ਹੀ ਹੈ ਇੱਕ, ਕਿ ਇਹਨਾਂ ਨਾਲ ਥੋੜਾ ਇੱਕ ਤਿਲਕ ਹੀ ਲਗਾਇਆ ਜਾਵੇ ਕਿ ਜਿਹੜਾ ਵੀ ਇਹਨਾਂ ਦਾ ਮਨ ਵੀ ਖੁਸ਼ ਹੋਵੇ।
ਉਹ ਕਿੰਨੇ ਜਣੇ ਬਿਠਾਏ ਆ ਰੱਖੇ? ਹੂੰ। ਪਰ ਲੱਗਦਾ ਕਿ ਜੇ ਡਿਊਟੀ ਨਿਭਾ ਰਹੇ ਤਾਂ ਤਾਂ ਹੀ ਅਸੀਂ ਸੁੱਖ ਦੀ ਨੀਂਦ ਸੌ ਰਹੇ ਹਾਂ ਤੇ ਜਾਂ ਸੇਫ ਹੈਗੇ।
ਬਿਲਕੁਲ ਜੀ ਬਿਲਕੁਲ, ਬਾਰਡਰਾਂ ਤੇ ਵੀ ਬਾਰਡਰਾਂ ਤੇ ਵੀ ਡਿਊਟੀ ਜਿਹੜੇ ਨਿਭਾ ਰਹੇ ਉਹਨਾਂ ਕਰਕੇ ਤੇ ਇੱਕ ਜਿਹੜੀ ਹੈ ਸਾਡੇ ਵਿਚਾਰੇ ਜਿਹੜੇ ਸੜਕਾਂ ਦੇ ਧੁੱਪ ਸੜਦੀ ਧੁੱਪਾਂ ਦੇ ਵਿੱਚ ਵੀ, ਅੱਗੋਂ ਗਰਮੀ ਵੇਖੋ ਕਿੰਨੀ ਆਣੀ ਹੈ ਤੇ ਰੁੱਖ ਵੀ ਕੋਈ ਨਹੀਂ, ਕੋਈ ਕੁਛ ਨਹੀਂ, ਤਾਂ ਵੀ ਸਰਕਾਰ ਵੱਲੋਂ ਕੋਈ ਟੈਂਟ ਨਹੀਂ, ਕੋਈ ਕੁਛ ਨਹੀਂ, ਤਾਂ ਵੀ ਵਿਚਾਰੇ ਵੇਖੋ ਕਿਸ ਤਰ੍ਹਾਂ ਆਪਣੀ ਡਿਊਟੀ ਸਾਂਭ ਰਹੇ ਨੇ।
ਹੂੰ। ਹੂੰ। ਠੀਕ ਹੈ, ਅੱਜ ਕਿੰਨਾ ਕੁ ਖੁਸ਼ੀ ਮਨ ਨੂੰ ਮਿਲੀ?
ਅੱਜ ਕਿੰਨੀ ਕੁ ਮਨ ਨੂੰ ਖੁਸ਼ੀ ਮਿਲੀ ਇਹਨਾਂ ਨਾਲ ਆ ਕੇ ਹੋਲੀ
ਖੁਸ਼ੀ ਮਿਲੀ ਹੈ ਹੋਲੀ?
ਦੇਖੋ ਜੀ, ਮੈਂ ਪਿਛਲੇ ਸਾਲ ਵੀ ਆਇਆ ਸੀ, ਮੈਨੂੰ ਆਉਂਦਿਆਂ ਤਕਰੀਬਨ ਤਿੰਨ ਚਾਰ ਸਾਲ ਹੋ ਗਏ ਆ।
ਮਨਾਈ ਸੀ?
ਹਰ ਸਾਲ ਅਸੀਂ ਜਦੋਂ ਇਹਨਾਂ ਦੇ ਨਾਲ ਹੋਲੀ ਮਨਾਉਂਦੇ ਨਾ ਤੇ ਸਾਨੂੰ ਆਪਣਾ ਪਰਿਵਾਰ ਭੁੱਲ ਜਾਂਦਾ ਤੇ ਇਹ ਪਰਿਵਾਰ ਚੇਤਾ ਆ ਜਾਂਦਾ ਕਿ ਇਹ ਵੀ ਇੱਕ ਸਾਡਾ ਇੱਕ ਹਿੱਸਾ ਵਾ, ਸਾਡਾ ਇੱਕ ਪਰਿਵਾਰ ਆ।
ਹੂੰ। ਜੀ।
ਅ, ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਅ, ਹੋਲੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਅਸੀਂ ਆਪਣੇ ਪਲਾਨ ਮੁਤਾਬਕ ਜੀ ਅਸੀਂ ਆਪਣੇ ਏਰੀਏ ਦੇ ਵਿੱਚ ਬਿਲਕੁਲ ਸਵੇਰ ਤੋਂ ਸਵਖਤੇ ਤੋਂ ਜਿਹੜੇ ਅਸੀਂ ਅ, ਆਪਣੀ ਗਸ਼ਤ ਕਰ ਰਹੇ ਹਾਂ, ਚੜ੍ਹੇ ਪੂਰੀ ਚੜ੍ਹ ਕੇ ਡਿਊਟੀ ਕਰ ਰਹੇ ਹਾਂ, ਤਾਂ ਜੋ ਕੋਈ ਵੀ ਹੁੱਲੜਬਾਜ਼ ਨੇ ਜਿਹੜੇ ਬੜੇ ਲੋਕ ਨੇ ਜਿਹੜੇ ਸਿਆਣੇ ਨੇ, ਵਧੀਆ ਤਰੀਕੇ ਨਾਲ ਈਵਨ ਆਪਣੇ ਗਲੀ ਮੁਹੱਲਿਆਂ 'ਚ, ਪਾਰਕਾਂ 'ਚ ਜਾਂ ਕਿਸੇ ਹੋਰ ਜਗ੍ਹਾ ਤੇ ਵਧੀਆ ਤਰੀਕੇ ਨਾਲ ਹੋਲੀ ਮਨਾ ਰਹੇ ਨੇ, ਉਹਨਾਂ ਦਾ ਅਸੀਂ ਬਿਲਕੁਲ ਉਹਨਾਂ ਦੇ ਨਾਲ ਆ ਜੀ ਵੀ ਉਹ ਅਮਨ ਚੈਨ ਨਾਲ ਤੇ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਹੋਲੀ ਦਾ ਤਿਉਹਾਰ ਮਨਾ ਸਕਣ। ਪਰ ਕੁਛ ਜਿਹੜੇ ਆ ਕੋਈ ਸ਼ਰਾਰਤੀ ਅਨਸਰ ਨੇ, ਵਿੱਚੋਂ ਵਿਰਲੇ ਹੀ ਹੁੰਦੇ ਨੇ, ਪਰ ਉਹਨਾਂ ਲਈ ਅਸੀਂ ਬਿਲਕੁਲ ਆਪਣੀ ਗਸ਼ਤ ਕਰ ਰਹੇ ਆ ਜੀ ਵੀ ਅਸੀਂ ਚੜ੍ਹ ਕੇ ਖਲੋਤੇ ਆ। ਅ, ਸਾਡੇ ਮੇਨ ਮੇਨ ਚੌਂਕ ਆ, ਕ੍ਰਿਸਟਲ ਚੌਂਕ, ਸ਼ੋਕਾ ਚੌਂਕ, ਰੇਲਵੇ ਸਟੇਸ਼ਨ, ਸੈਸ਼ਨ ਚੌਂਕ, ਕਿਚਲੂ ਚੌਂਕ, ਨਾਵਲਟੀ ਚੌਂਕ, ਮੇਨ ਲਾਰੈਂਸ ਰੋਡ, ਹਰ ਪਾਸੇ ਜਿਹੜਾ ਅਸੀਂ ਵੱਖਰੇ ਵੱਖਰੇ ਮੁਲਾਜ਼ਮ ਤੈਨਾਤ ਕੀਤੇ ਆ। ਉਹਨਾਂ ਨਾਲ ਅਸੀਂ ਰਾਬਤਾ ਬਣਾ ਕੇ ਰੱਖਿਆ ਹੈ ਵੀ ਕਿਤੇ ਵੀ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ।
ਜਾਂ ਉਹਨਾਂ ਨੂੰ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਉਂਦੀ ਵੀ ਹੁੱਲੜਬਾਜ਼ ਫਿਰ ਰਹੇ ਆ, ਤੇ ਉਹਨਾਂ ਤੇ ਜਿਹੜੀ ਪੂਰੀ ਸਾਨੂੰ ਮੈਨੂੰ ਦੱਸਿਆ ਜਾਵੇ, ਇਹ ਵੀ ਜਿਹੜਾ ਉੱਥੇ ਪਹੁੰਚ ਕੇ ਅਸੀਂ ਉਹਨਾਂ ਤੇ ਕਾਰਵਾਈ ਕਰੀਏ ਤਾਂ ਜੋ ਜਿਹੜਾ ਹੋਲੀ ਦਾ ਤਿਉਹਾਰ ਬੜੇ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ।
ਨੌਜਵਾਨਾਂ ਦੇ ਵੱਲੋਂ ਹੋਲੀ ਤੁਹਾਡੇ ਨਾਲ ਮਨਾਈ ਗਈ ਹੈ, ਕਿੱਦਾਂ ਲੱਗਾ ਜੀ? ਇੱਕ ਪਰਿਵਾਰ ਦੇ ਵਿੱਚ ਛੱਡ ਕੇ ਡਿਊਟੀ ਨਿਭਾ ਰਹੇ ਹੋ ਜੀ।
ਬਿਲਕੁਲ ਜੀ, ਬੜਾ ਵਧੀਆ ਲੱਗਾ ਹੈ ਜੀ। ਅਸੀਂ ਇੱਥੇ ਡਿਊਟੀ ਤੇ ਖੜੇ ਸੀਗੇ ਜੀ ਤੇ ਪਬਲਿਕ ਦੇ ਆਏ ਆ ਜੀ, ਵਧੀਆ ਨੁਮਾਇੰਦੇ ਨੇ ਸਾਰੇ ਪਾਸਿਓਂ ਜੀ। ਇਹ ਆ ਕੇ ਇਹਨਾਂ ਨੇ ਸਾਡੇ ਤਿਲਕ ਦੀ ਜਿਹੜੀ ਰਸਮ ਅਦਾ ਕੀਤੀ ਹੈ। ਚਲੋ ਰੰਗ ਦੇ ਕੀ ਕਹਿੰਦੇ ਵੀ ਤੁਹਾਡੀ ਕੀ ਲਾਉਣਾ ਜ਼ਿਆਦਾ, ਪਰ ਚਲੋ ਵਧੀਆ ਲੱਗਾ ਜੀ।
ਹੂੰ
ਇਹਨਾਂ ਨੇ ਸਾਨੂੰ ਵੀ ਹੌਲਾ ਹੌਸਲਾ ਅਫਜ਼ਾਈ ਮਿਲਦੀ ਆ ਵੀ ਇਹਨਾਂ ਨੇ ਆ ਕੇ ਸਾਨੂੰ ਵਧੀਆ ਹੌਸਲਾ ਅਫਜ਼ਾਈ ਕੀਤੀ ਹੈ ਸਾਡੀ ਜੀ।
ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਹੋਲੀ?
ਵਧੀਆ ਜੀ, ਜਿਵੇਂ ਅਸੀਂ ਰੂਟੀਨ ਚੈਕਿੰਗ ਤੇ ਵੀ ਖਲੋਤੇ ਆ ਵੀ ਇੱਕ ਤੇ ਅਪੀਲ ਆ ਵੀ ਟ੍ਰੈਫਿਕ ਦੇ ਕਾਨੂੰਨਾਂ ਨੂੰ ਪਾਲਣਾ ਕੀਤੀ ਜਾਵੇ ਜੀ, ਤੇ ਜੇ ਹੋਲੀ ਦੇ ਸੰਬੰਧ 'ਚ ਅਸੀਂ ਕਹੀਏ ਤੇ ਬਿਲਕੁਲ ਜੇ ਆਪਣਾ ਵਧੀਆ ਤਰੀਕੇ ਨਾਲ ਤਿਉਹਾਰ ਮਨਾਓ, ਕੋਈ ਇਹੋ ਜਿਹੀ ਹਰਕਤ ਨਾ ਕਰੋ ਜਿਹਦੇ ਨਾਲ ਜਿਹੜਾ ਅਮਨ ਸ਼ਾਂਤੀ ਵਿਗੜੇ ਜੀ।